ਪਹਿਲਾਂ ਭੋਰਜ ਦੀ ਠਰਕ ਤੇ ਕਰਦੀ ਰਹੀ ਗੱਲਾਂ, ਪਤਾ ਲੱਗਾ ਮੁੰਡਾ ਕੈਨੇਡਾ। ਅੱਛਾ ਵਾਹ।
ਸ਼ਹਿਰ ਬਟਾਲੇ ਦੀ ਇਸ ਕੁੜੀ ਦੇ ਚਰਚੇ ਇਸ ਟਾਈਮ ਚਾਰੇ ਪਾਸੇ ਹੋ ਰਹੇ ਨੇ। Aman Ramghria ਕੁੜੀ ਦਾ ਨਾਮ ਹੈ ਤੇ ਇਹ ਜੋ ਵੀਰ ਰੋਸਟਿੰਗ ਕਰਦਾ ਹੈ, ਐਨੇ ਇਹਦੀਆਂ ਕਾਫੀ ਜ਼ਿਆਦਾ ਕਲਿੱਪਾਂ ਤੇ ਪ੍ਰੂਫ ਦਿਖਾਏ ਨੇ ਜਿਨ੍ਹਾਂ ਵਿੱਚ ਕੁੜੀ ਪੈਸੇ ਮੰਗਦੀ ਏ। ਮਤਲਬ ਕੋਈ ਬੰਦਾ ਵੇਖ ਕੇ ਜਿਹਦੇ ਕੋਲ ਚਾਰ ਪੈਸੇ ਲੱਗਦੇ ਨੇ ਹੈਗੇ, ਉਹਨਾਂ ਗੱਲਬਾਤ ਸ਼ੁਰੂ ਕਰ ਲੈਂਦੀ ਏ ਤੇ ਫਿਰ ਪੈਸੇ ਪੂਸੇ ਮੰਗਦੀ ਏ ਤੇ ਕਹਿੰਦੀ ਏ ਕਿ ਤੂੰ ਮੇਰਾ ਖਰਚਾ ਚੱਕ ਲੈ ਤੇ ਬਾਕੀ ਜਿੱਦਾਂ ਤੂੰ ਕਹੇਂਗਾ ਉਦਾਂ ਹੀ ਕਰਾਂਗੇ। ਸੋ ਕਾਫੀ ਜ਼ਿਆਦਾ ਇਹਦੀਆਂ ਚੈਟਸ ਵਾਇਰਲ ਕੀਤੀਆਂ ਨੇ ਮੁੰਡੇ ਰੋਸਟਿੰਗ ਜੋ ਕਰਦੇ ਨੇ ਉਹਨਾਂ ਵੱਲੋਂ। ਆ ਚੈੱਕ ਤੁਸੀਂ ਕਰ ਸਕਦੇ ਹੋ ਦੋਸਤੋ, ਅਕਾਊਂਟ ਨੰਬਰ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਜੋ ਇਹਦੇ ਵੱਲੋਂ ਭੇਜਿਆ ਗਿਆ। ਪ੍ਰੂਫ ਪੇਸ਼ ਕਰਕੇ ਰੋਸਟਿੰਗ ਕਰਨ ਵਾਲੇ ਮੁੰਡਿਆਂ ਨੇ ਦੱਸਿਆ ਕਿ ਕੁੜੀ ਨੇ ਪੰਜ ਹਜ਼ਾਰ ਰੁਪਏ ਦੀ ਮੁੰਡੇ ਤੋਂ ਡਿਮਾਂਡ ਕੀਤੀ ਸੀ ਤੇ ਕਈਆਂ ਤੋਂ ਇੰਨੇ ਪੈਸੇ ਇਸੇ ਤਰ੍ਹਾਂ ਲਏ ਵੀ ਨੇ। ਬਟਾਲੇ ਸ਼ਹਿਰ ਵਾਲਿਆਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜਾ ਵੀ ਬਟਾਲੇ ਤੋਂ ਇਹ ਵੀਡੀਓ ਵੇਖ ਰਿਹਾ ਉਹ ਦੱਸਿਓ ਜ਼ਰੂਰ ਕਿ ਇਹ ਜੋ ਗੱਲਾਂ ਚੱਲ ਰਹੀਆਂ ਨੇ ਰੀਲਾਂ ਵਾਲੀ ਮਸ਼ਹੂਰ ਕੁੜੀ Aman Ramghria ਦੇ ਬਾਰੇ ਚ, ਕੀ ਇਹ ਸੱਚ ਨੇ? ਕਮੈਂਟ ਕਰਕੇ ਸਾਰੇ ਦੱਸਿਓ ਦੋਸਤੋ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਬੜੇ ਜ਼ਿਆਦਾ ਜਵਾਕਾਂ ਨੇ ਇਹਨਾਂ ਰੀਲਾਂ ਵਾਲੀਆਂ ਨੂੰ ਦੀਦੀ ਦੀਦੀ ਕਰਕੇ ਸਿਰ ਤੇ ਚੜਾਇਆ ਹੋਇਆ। ਤੁਹਾਨੂੰ ਗੱਲ ਥੋੜੀ ਅਜੀਬ ਲੱਗੇਗੀ, ਪਰ ਕਾਫੀ ਜ਼ਿਆਦਾ ਜਵਾਕ ਨੇ ਜੋ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ ਤੇ ਸੋਚਦੇ ਨੇ ਕਿ ਇਹਨਾਂ ਦਾ ਬੜਾ ਘੈਂਟ ਲਾਈਫ ਸਟਾਈਲ ਹੈ ਤੇ ਨਜ਼ਾਰੇ ਤੇ ਇਹਨਾਂ ਦੇ ਨੇ, ਪਰ ਤੁਸੀਂ ਰਿਐਲਿਟੀ ਚੈੱਕ ਕਰ ਸਕਦੇ ਹੋ। ਪੈਸੇ ਮੰਗਦੀਆਂ ਫਿਰਦੀਆਂ ਨੇ। ਰੋਸਟ ਕਰਨ ਵਾਲੇ ਮੁੰਡਿਆਂ ਨੇ ਇਹਨਾਂ ਦੀਆਂ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ। ਦਾਰੂ ਦੂਰੂ ਚੰਗੀ ਪੀਂਦੀਆਂ ਨੇ, ਸਿਗਰਟਾਂ ਸੁਗਟਾਂ ਵੀ ਫੂਕਦੀਆਂ ਨੇ। ਕਾਫੀ ਜ਼ਿਆਦਾ ਜੋ ਇਹਨਾਂ ਦੇ ਚਰਚੇ ਹੋ ਰਹੇ ਨੇ ਸੋਸ਼ਲ ਮੀਡੀਆ।